D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਦਗਾਲ ਪਿੰਡ ਦੇ ਸੜਕ ਦੇ ਉੱਤੇ, ਜਿੱਥੇ ਨੌਜਵਾਨਾਂ ਵੱਲੋਂ ਘੱਲੂਘਾਰਾ ਦੇ ਵਿੱਚ ਹੋਏ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ। ਤੁਸੀਂ ਦੇਖ ਸਕਦੇ ਹੋ, ਇਸ ਛਬੀਲ ਦੇ ਉੱਤੇ ਉਸ ਦੋਸ਼ੀ ਦੇ ਵੀ ਬੈਨਰ ਲਾਏ ਗਏ ਨੇ, ਜਿਸ ਨੇ ਪ੍ਰਚਾਰ ਕਰਕੇ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਾਇਆ ਸੀ। ਅਮਿਤਾਭ ਬੱਚਨ ਨੇ ਓਪਨ ਗੱਡੀ ਦੇ ਉੱਤੇ ਬੈਠ ਕੇ ਖੜੇ ਖੜੇ ਹੋ ਕੇ ਪ੍ਰਚਾਰ ਕੀਤਾ ਕਿ खून ਦਾ ਬਦਲਾ खून, इन सिखों ने हमारी माता को मार दिया और हम इनको मारेंगे। ਤੁਸੀਂ ਦੇਖ ਸਕਦੇ ਹੋ, ਉਸ ਦੀ ਜਿਹੜੀ ਉਸ ਟਾਈਮ ਦੀ ਉੱਥੇ ਦੀ ਵਾਰਤਾ ਸੀ, ਇੱਥੇ ਦਿਖਾਈ ਗਈ ਹੈ, ਕਿਵੇਂ ਗੱਡੀਆਂ ਸਾੜੀਆਂ, ਟਾਇਰ ਪਾ ਪਾ ਕੇ ਗਲਾਂ ਦੇ ਵਿੱਚ ਸਿੱਖਾਂ ਨੂੰ ਸਾੜਿਆ ਗਿਆ ਤੇ ਉਹ ਵੀ ਇੱਥੇ ਇਹਨਾਂ ਨੌਜਵਾਨਾਂ ਦਾ ਉਪਰਾਲਾ ਉਹ ਦਿਖਾਈ ਗਈ ਹੈ। ਗੱਲ ਕਰਾਂਗੇ ਇੱਥੇ ਨੌਜਵਾਨਾਂ ਨਾਲ। ਹਾਂਜੀ, ਜੁਗਨਿੰਦਰ ਸਿੰਘ ਜੀ ਕਾਲੇ ਕਾ ਖੜੇ ਨੇ। ਹਾਂਜੀ ਜੁਗਨਿੰਦਰ ਸਿੰਘ ਜੀ, ਤੁਸੀਂ ਇਹ ਉਪਰਾਲਾ ਕੀਤਾ ਹੈ, ਇਹ ਤੁਹਾਨੂੰ ਆਦੇਸ਼ ਕਿੱਥੋਂ ਮਿਲਦਾ ਹੈ, ਜਿਹੜਾ ਅੱਜ ਇਹ ਖੂਨ 84 ਦੇ ਘੱਲੂਘਾਰੇ ਦਾ ਜਿਹੜਾ ਇਹ ਦਿਨ ਚੱਲ ਰਹੇ ਨੇ, ਤਾਂ ਇਹ ਇਤਿਹਾਸ, ਇਹ ਉਪਰਾਲਾ ਤੁਹਾਨੂੰ ਕਿੱਥੋਂ ਮਿਲਿਆ ਜੀ?
ਸਾਨੂੰ ਇਹ ਉਪਰਾਲਾ ਇੱਥੋਂ ਮਿਲਿਆ ਹੈ ਕਿ ਆਪਣੇ 2021 ਦੇ ਵਿੱਚ ਵੀ ਕਿਸਾਨ ਅੰਦੋਲਨ, ਕਿਸਾਨਾਂ ਨੂੰ ਹੱਕ ਨਹੀਂ ਦਿੱਤਾ ਜਾ ਰਿਹਾ ਅਤੇ ਨੌਜਵਾਨਾਂ ਨੂੰ ਵੀ ਬਣਦੇ ਹੱਕ ਨਹੀਂ ਦਿੱਤੇ ਜਾ ਰਹੇ। ਆਪਾਂ ਹੁਣ ਪਿੱਛੇ ਜੇ ਦੇਖਿਆ ਸੀਗਾ ਕਿ IPL ਦੇ ਵਿੱਚ ਆਪਣੇ ਬਹੁਤ ਨੌਜਵਾਨ ਜਿਹੜੇ ਨੇ ਖੇਡ ਰਹੇ ਨੇ, ਪਰ ਉਹਨਾਂ ਨੇ ਇੱਕ ਲੜਾਈ ਵੀ ਮੁਹਿੰਮ ਚਲਾਈ ਹੋਈ ਹੈ ਕਿ ਸਿੱਖਾਂ ਨੂੰ, ਧਰਮਾਂ ਨੂੰ ਆਪਸ ਦੇ ਵਿੱਚ ਲੜਾਇਆ ਜਾ ਰਿਹਾ ਹੈ। ਹਿੰਦੂ ਧਰਮਾਂ ਨੂੰ ਸਿੱਖਾਂ ਦੇ ਖਿਲਾਫ ਭੜਕਾਇਆ ਜਾਂਦਾ ਹੈ, ਸਿੱਖਾਂ ਨੂੰ ਮੁਸਲਿਮ ਦੇ ਸਮਾਜ ਖਿਲਾਫ ਭੜਕਾਇਆ ਜਾਂਦਾ ਹੈ ਤੇ ਮੁਸਲਿਮ ਸਮਾਜ ਨੂੰ ਹਿੰਦੂਆਂ ਖਿਲਾਫ ਭੜਕਾਇਆ ਜਾਂਦਾ ਹੈ। ਪਰ ਅਸਲ 'ਚ ਇਹ 1984 ਦੇ ਦੰਗੇ ਵੀ ਹਿੰਦੂ, ਮੁਸਲਿਮ ਅਤੇ ਸਿੱਖਾਂ ਦੇ ਆਪਸੀ ਦੰਗੇ ਸੀਗੇ। ਪਰ ਮੈਂ ਇਹ ਚਾਹੁੰਦਾ ਕਿ ਸਾਡੀ ਜਿਹੜੀ ਵੀ ਦੇਸ਼ ਦੀ ਕੌਮ ਹੈ, ਸ਼ਹੀਦ ਭਗਤ ਸਿੰਘ ਵਰਗੇ ਨੇ, ਸ਼ਹੀਦ ਊਧਮ ਸਿੰਘ ਵਰਗੇ ਨੇ ਕੁਰਬਾਨੀ ਦਿੱਤੀ, ਉਹਨਾਂ ਦੀ ਇੱਕੋ ਮੰਗ ਸੀ ਕਿ ਸਾਰੇ ਦੇਸ਼ ਦੀ ਜਨਤਾ ਨੂੰ ਬਰਾਬਰਤਾ ਦਾ ਅਧਿਕਾਰ ਮਿਲੇ। ਪਰ ਕੀ ਅੱਜ ਦੇ ਟਾਈਮ 'ਚ ਅਸੀਂ ਦੇਖ ਰਹੇ ਹਾਂ ਕਿ ਕੀ ਬਰਾਬਰਤਾ ਦਾ ਅਧਿਕਾਰ ਹੈ? ਜਿਹੜੇ ਹੁਣ ਕਾਰਪੋਰੇਟ ਵੱਡੇ ਘਰਾਣੇ ਨੇ, ਉਹਨਾਂ ਦੀ ਕਰਜ਼ਾ ਮਾਫੀ ਹੋ ਜਾਂਦੀ ਹੈ। ਤੇ ਸਾਨੂੰ ਇੱਕ ਜਦੋਂ ਸਾਡਾ ਕੋਈ ਪੰਜਾਬ ਦਾ ਲਾ ਲਓ ਜਾਂ ਕਿਸੇ ਵੀ ਛੋਟੇ ਜਿਹੇ ਪਿੰਡ ਦਾ ਲਾ ਲਓ, ਕਸਬੇ ਦਾ ਲਾ ਲਓ, ਕੋਈ ਵੀ ਵੀਰ ਆਪਣਾ ਕੋਈ ਰੁਜ਼ਗਾਰ ਤੋਰਨ ਦੇ ਲਈ ਕਰਜ਼ਾ ਲੈਂਦਾ ਹੈ, ਕੀ ਉਹਨਾਂ ਦੇ ਕਰਜ਼ੇ ਮਾਫ ਹੁੰਦੇ ਨੇ? ਉਹਨਾਂ ਦੇ ਖਿਲਾਫ ਕਰਜ਼ੇ ਉਵੇਂ ਹੀ ਖੜੇ ਨੇ, ਕਿਸੇ ਦਾ ਵੀ ਮਾਫ ਨਹੀਂ ਹੋਇਆ ਔਰ ਨਾ ਕਿ ਕਿਸੇ ਨੂੰ ਬੇਰੁਜ਼ਗਾਰ ਨੂੰ ਨੌਕਰੀ ਮਿਲਦੀ ਹੈ। ਜੇ ਹੁਣ ਆਪਾਂ ਗੱਲ ਕਰੀਏ ਸ਼ਹੀਦ ਊਧਮ ਸਿੰਘ ਜੀ ਦੀ ਜੋ ਭੈਣ ਹੈ, ਉਹਨਾਂ ਦੇ ਪੋਤਰੇ ਜੱਗਾ ਸਿੰਘ ਦੀ, ਉਹਨਾਂ ਨੂੰ ਇੱਕ ਪ੍ਰੈਕਟੀਕਲ ਤੌਰ ਤੇ ਉਹਨਾਂ ਨੂੰ ਜੌਬ ਨਹੀਂ ਦਿੱਤੀ, ਇੱਕ ਜ਼ਬਾਨੀ ਜੌਬ ਦਿੱਤੀ, ਕਹਿੰਦੇ ਅਸੀਂ ਤੁਹਾਨੂੰ ਜੌਬ ਦਿੰਨੇ ਆ, ਕੀ ਉਹਨਾਂ ਨੂੰ ਪ੍ਰੈਕਟੀਕਲ ਜੌਬ ਨਹੀਂ ਦਿੱਤੀ। ਉਹ ਬੇਰੁਜ਼ਗਾਰ ਵੀ ਵਿਚਾਰਾ ਇਦਾਂ ਹੀ ਟਾਈਮ ਕੱਟ ਰਿਹਾ। ਔਰ ਸ਼ਹੀਦ ਭਗਤ ਸਿੰਘ ਵਰਗਿਆਂ ਦੇ ਪਰਿਵਾਰ ਵੀ ਇਦਾਂ ਹੀ ਇੱਕ ਆਮ ਇਨਸਾਨ ਦੀ ਤਰ੍ਹਾਂ ਪਰਿਵਾਰ ਆਪਣਾ ਟਾਈਮ ਕੱਟੀ ਕਰ ਰਹੇ ਨੇ ਜੀ। ਤੇ ਇਸ ਕਰਕੇ ਸਾਨੂੰ ਇਹ ਚੀਜ਼ ਸਾਡੇ ਮਨ ਚ ਆਈ ਕਿ ਅਸੀਂ 6 ਜੂਨ 1984 ਦੇ ਦਿਹਾੜੇ ਨੂੰ ਮੁੱਖ ਰੱਖ ਕੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰੀਏ। ਤੇ ਅੱਜ ਸਾਡੇ ਨਾ ਕੁਝ ਸਿਆਣੇ ਬੰਦੇ ਕਹਿੰਦੇ ਨੇ, ਕਹਿੰਦੇ ਵੀ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ।
ਹਾਂਜੀ।
ਅਸੀਂ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੇ ਹਾਂ ਕਿ ਗੁਰਬਾਣੀ ਬਹੁਤ ਉੱਚੀ ਚੀਜ਼ ਹੈ।
ਹਾਂਜੀ।
ਗੁਰਬਾਣੀ ਨਾਲ ਜੋੜਨ ਤੋਂ ਪਹਿਲਾਂ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਘਰ ਤੇ ਦਰਬਾਰ ਸਾਹਿਬ ਦੇ ਵਿੱਚ ਬੈਠਣਾ ਸਿਖਾਈਏ।
ਹਾਂਜੀ, ਹਾਂਜੀ।
5-10 ਮਿੰਟ ਬੱਚੇ ਬੈਠਦੇ ਨਹੀਂ। ਜਦੋਂ ਅਸੀਂ ਗੁਰੂ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਚੱਲ ਰਿਹਾ ਹੁੰਦਾ ਹੈ, ਕੋਈ ਬੱਚਾ ਇੱਧਰ ਨੂੰ ਭੱਜ ਗਿਆ, ਕੋਈ ਬੱਚਾ ਇੱਧਰ ਨੂੰ ਭੱਜ ਗਿਆ, ਉਹ ਖੇਡ ਕੂਡ ਕਰਦੇ ਰਹਿੰਦੇ ਨੇ ਤੇ ਆਪਣਾ ਖੇਡ ਦਾ ਮੈਦਾਨ ਸਮਝਦੇ ਨੇ। ਪਰ ਮੈਂ ਇਹ ਚਾਹੁੰਦਾ ਕਿ ਬੱਚਿਆਂ ਨੂੰ ਪਹਿਲਾਂ ਬੈਠਣਾ ਸਿਖਾਓ, 10 ਗੁਰੂਆਂ ਦੇ ਨਾਮ ਦੀ ਨੌਲੇਜ ਦਿਓ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਅਕਾਲ ਤਖਤ ਸਾਹਿਬ ਦੇ ਨਾਮ, 40 ਮੁਕਤਿਆਂ ਦੇ ਨਾਮ ਤੇ ਪੰਜ ਪਿਆਰਿਆਂ ਦੇ ਨਾਮ।
ਹਾਂਜੀ।
ਜਦੋਂ ਬੱਚੇ ਨੂੰ ਇਹ ਨੌਲੇਜ ਹੋਊਗੀ, ਬੱਚੇ ਬੈਠਣ ਲੱਗ ਗਏ, ਤਾਂ ਉਸ ਤੋਂ ਬਾਅਦ ਬੱਚੇ ਗੁਰਬਾਣੀ ਵੱਲ ਜੁੜਨੇ ਆਪਣੇ ਆਪ ਹੀ ਸ਼ੁਰੂ ਹੋ ਜਾਣਗੇ।
ਹਾਂਜੀ।
ਤੁਸੀਂ ਖੁਦ ਕਹੋਗੇ ਕਿ ਉਹ ਆਪਣਾ ਅੰਮ੍ਰਿਤ ਛਕਣ ਦੇ ਲਈ, ਸ੍ਰੀ ਸਾਹਿਬ ਪਾਉਣ ਦੇ ਲਈ ਸਾਨੂੰ ਖੁਦ ਕਹਿਣਗੇ ਕਿ ਅਸੀਂ ਸ੍ਰੀ ਸਾਹਿਬ ਪਾਉਣਾ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਇਸ
ਦੇ ਵਿੱਚ ਛਬੀਲ ਲਾਈ ਹੋਈ ਹੈ ਜੀ ਨਗਰ ਦਗਾਲ ਵਾਸੀਆਂ ਵੱਲੋਂ।
ਹਾਂਜੀ।
ਤੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ, ਸੰਤਾਂ ਦੀ ਸ਼ਹਾਦਤ, ਦੂਜਾ ਘੱਲੂਘਾਰਾ ਜੀ।
ਹਾਂਜੀ।
ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆ ਕੇ ਹੁੰਮ ਹੁਮਾ ਕੇ ਸੇਵਾ ਕਰੋ। ਚੜ੍ਹਦੀ ਕਲਾ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਜੀ।
ਹਾਂ, ਠੀਕ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਹੁੰਚੇ ਹਾਂ ਅਤਾਲਾਂ ਪਿੰਡ ਦੇ ਮੋੜ ਦੇ ਉੱਤੇ, ਜਿੱਥੇ ਅਤਾਲਾਂ ਪਿੰਡ ਵੱਲੋਂ ਛਬੀਲ ਲਗਾਈ ਗਈ ਹੈ ਸਿੰਘ ਸ਼ਹੀਦਾਂ 84 ਦੇ ਸ਼ਹੀਦਾਂ ਦੀ ਯਾਦ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬੈਨਰ ਪੋਸਟਰ ਲਾਏ ਹੋਏ ਨੇ। ਘੱਲੂਘਾਰਾ ਦਿਵਸ ਦੇ ਉੱਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ, ਜਿੱਥੇ ਜਿਹੜੀ ਕਿ 84 ਦੇ ਸ਼ਹੀਦਾਂ ਨੂੰ ਯਾਦ ਕਰਾਉਂਦੀ ਹੈ ਤੇ ਦਿੱਲੀ ਦੇ ਵਿੱਚ ਹੋਏ ਕਤਲੇਆਮ ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ ਇੱਥੇ ਕਿ ਕਿਸ ਤਰ੍ਹਾਂ ਸਰਕਾਰਾਂ ਵੱਲੋਂ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ। ਪਿੱਛੇ ਵੀ ਤੁਹਾਨੂੰ ਦਗਾਲ ਪਿੰਡ ਦੀ ਛਬੀਲ ਦਿਖਾਈ ਗਈ ਸੀ, ਜਿੱਥੇ ਪ੍ਰਚਾਰ ਕਰਕੇ ਦੰਗੇ ਭੜਕਾਏ ਗਏ ਅਮਿਤਾਭ ਬੱਚਨ ਵੱਲੋਂ, ਤੇ ਉਹ ਵੀ ਤੁਹਾਨੂੰ ਦਿਖਾਈ ਗਈ ਸੀ ਛਬੀਲ। ਤੇ ਇੱਥੇ ਵੀ ਸੰਤਾਂ ਦੀਆਂ ਤਸਵੀਰਾਂ, ਸ਼ਹੀਦਾਂ ਦੀਆਂ ਤਸਵੀਰਾਂ ਲਾ ਕੇ ਅਕਾਲ ਤਖਤ ਸਾਹਿਬ ਦੀ ਢਹਿ ਢੇਰੀ ਹੋਈ ਬਿਲਡਿੰਗ ਦੀ ਤਸਵੀਰ ਲਾ ਕੇ ਇੱਥੇ ਜੂਨ 84 ਘੱਲੂਘਾਰਾ ਮਨਾਇਆ ਜਾ ਰਿਹਾ ਹੈ।